ਮੁੰਡੇ ਦਾ ਭੇਜਿਆ ਸੀ ਰਿਸ਼ਤਾ, ਕੁੜੀ ਵਾਲਿਆਂ ਨੇ ਕਰ 'ਤਾ ਮਨ੍ਹਾਂ। ਦੁਕਾਨ 'ਚ ਵੜ ਕੇ ਪਾੜ ਦਿੱਤਾ ਸਿਰ, ਪੈ ਗਿਆ ਖਿਲਾਰਾ। ਸੀਸੀਟੀਵੀ ਫੁਟੇਜ ਆ ਗਈ ਸਾਹਮਣੇ, ਤਾਂ ਤੁਸੀਂ ਵੀ ਦੇਖੋ ਕੀ ਕੁਝ ਵਰਤਿਆ ਭਾਣਾ।
ਦੁਕਾਨ ਹੈ ਜੀ।
ਕਿਸ ਨਾਮ ਤੇ?
ਏ ਆਰ ਕੇ ਫੈਸ਼ਨ ਦੇ ਨਾਮ ਤੋਂ ਜੀ।
ਅੱਛਾ, ਕੀ ਹੋਇਆ ਅੱਜ ਤੁਹਾਡੇ?
ਮੈਂ ਅੱਜ ਦੁਕਾਨ ਤੇ ਖੜਾ ਸੀਗਾ ਤੇ ਵਿਸ਼ਵਾਸ ਬੰਸਲ, ਹਰਿਆਣਾ ਟਰੇਡਰਸ ਦੇ ਨਾਮ ਬੇਟਾ ਉਹਨਾਂ ਦਾ ਵਿਸ਼ਵਾਸ ਬੰਸਲ ਆਇਆ ਐਕਟਿਵਾ ਤੇ, ਨਾਲ ਉਹਦਾ ਭਰਾ ਰਾਘਵ ਮੇਰੇ ਵਿੱਚ ਵੱਜੇ ਤੇ ਉਹਨਾਂ ਨੇ ਮੇਰੇ ਨਾਲ ਬਹਿਸਬਾਜ਼ੀ ਸ਼ੁਰੂ ਕੀਤੀ, ਤੂੰ ਇੱਦਾਂ, ਤੂੰ ਇੱਦਾਂ, ਗਾਲਾਂ ਕੱਢਣੀਆਂ ਸ਼ੁਰੂ ਕੀਤੀਆਂ। ਇਹਨੇ ਵਿੱਚ ਜਦੋਂ ਮੈਂ ਕੁਝ ਬੋਲਿਆ ਤੇ ਨਾਲ ਹੀ ਉਹਨਾਂ ਦਾ ਸਾਰਾ ਟੱਬਰ, ਉਹਨਾਂ ਦਾ ਫਾਦਰ ਕਿਸ਼ੋਰ ਜੀ ਉਰਫ ਹੈਪੀ, ਉਹਨਾਂ ਦਾ ਤਾਏ ਦਾ ਮੁੰਡਾ ਸ਼ੁਭਮ, ਉਹਨਾਂ ਦਾ ਫਾਦਰ ਅਸ਼ੋਕ ਜੀ, ਉਹਨਾਂ ਦੇ ਅਸ਼ੋਕ ਜੀ ਦੇ ਬ੍ਰਦਰ ਪ੍ਰਦੀਪ ਜੀ, ਇਹ ਸਾਰੇ ਸੱਤ ਅੱਠ ਜਣੇ ਆ ਗਏ ਤੇ ਅਣਪਛਾਤੇ ਬੰਦੇ ਉਹਨਾਂ ਦੇ ਜਿਹੜੇ ਬੁਲਾਏ ਸੀਗੇ, ਉਹ ਆ ਕੇ ਉਹਨਾਂ ਨੇ ਮੈਨੂੰ ਕੁੱਟਿਆ, ਮੇਰੇ ਕੱਪੜੇ ਫਾੜਤੇ, ਮੇਰੀ ਟੀ-ਸ਼ਰਟ ਪਾਈ ਸੀ, ਮੇਰੇ ਕੱਪੜੇ ਫਾੜਤੇ, ਮੈਨੂੰ ਕੁੱਟਿਆ ਜੀ, ਬਹੁਤ ਬੁਰੀ ਤਰ੍ਹਾਂ ਕੁੱਟਿਆ ਜੀ। ਦੁਕਾਨ ਤੇ ਖੜੇ ਸੀਗੇ, ਮਤਲਬ ਨਜਾਇਜ਼ ਇੱਕ ਪਲੈਨਿੰਗ ਸੀ ਉਹਨਾਂ ਦੀ ਕਿ ਉਹਨਾਂ ਨੇ ਚੈਨ ਵਗੈਰਾ ਪਾਈ ਹੋਈ ਸੀ, ਚੈਨ ਮੇਰੀ
ਇਹਦੀ ਚੈਨ ਵਗੈਰਾ ਸਾਰੀ ਸੀ ਟੁੱਟ ਗਈ ਆ, ਸਾਰੇ ਸਕ੍ਰੈਚ ਵਗੈਰਾ ਪਏ ਹੋਏ ਆ।
ਆਹ ਦੇਖੋ ਜੀ, ਚੈਨ ਪਾਈ ਸੀ, ਮੈਨੂੰ ਮੈਨੂੰ ਨਹੀਂ ਪਤਾ ਚੈਨ ਕਿੱਥੇ ਹੈ ਜੀ ਮੇਰੀ।
ਨਹੀਂ, ਇਹ ਇਹ ਚੀਜ਼ ਅਹ, ਹੋਈ ਕਿਉਂ ਹੈ?
ਉਹਨਾਂ ਕੋਲ ਹੀ ਆ।
ਕਿਉਂ ਵਿੱਚ ਆ ਕੇ ਕਿੱਦਾਂ ਵੱਜੇ?
ਕਾਰਨ ਕੀ ਹੈ ਇਹਦਾ?
ਕਾਰਨ ਇਹ ਕਿ ਅੱਜ ਤੋਂ ਛੇ ਮਹੀਨੇ ਪਹਿਲਾਂ ਵੀ ਗੱਲ ਹੋਈ ਸੀ, ਉਹਨਾਂ ਨੇ ਉਦੋਂ ਵੀ ਮੇਰਾ ਉਦੋਂ ਉਹਨਾਂ ਨੇ ਮੇਰਾ ਸਿਰ ਪਾੜਿਆ ਸੀਗਾ ਜੀ, ਉਹ ਵੀ ਮੇਰੇ ਕੋਲ ਐਮਐਲਆਰ ਵੀਡੀਓ ਰਿਕਾਰਡਿੰਗ ਹੈ।
ਠੀਕ ਹੈ, ਲੜਾਈ ਦਾ ਕਾਰਨ ਵਿੱਚ।
ਲੜਾਈ ਦਾ ਕਾਰਨ ਇਹ ਹੈ ਜੀ, ਇੱਕ ਉਹਨਾਂ ਦੇ ਘਰੇ ਗੱਲ ਕੀਤੀ ਸੀ, ਉਹਨਾਂ ਦੀ ਬੇਟੀ ਨਾਲ ਰਿਸ਼ਤਾ ਭੇਜਿਆ ਸੀ ਅਸੀਂ, ਉਹਨਾਂ ਨੇ ਮਨਾ ਕਰਤਾ ਸੀ ਤੇ ਫਿਰ ਉਹ ਉਹਨਾਂ ਨੇ ਸਾਨੂੰ ਪ੍ਰਵੋਕ ਕਰਨਾ ਸ਼ੁਰੂ ਕਰਤਾ ਵੀ ਕੁੜੀ ਦਾ ਸਟੈਂਡ ਸਾਡੇ ਨਾਲ ਹੈ, ਅੱਜ ਵੀ ਸਾਡੇ ਨਾਲ ਹੈ, ਉਹ ਸਟੈਂਡ ਸਾਡੇ ਨਾਲ ਖੜੀ ਹੈ। ਤੇ ਉਹਨਾਂ ਨੇ ਕੁੜੀ ਨੂੰ ਵੀ ਕੁੱਟਮਾਰ ਕਰਦੇ, ਡੇਲੀ ਕੁੱਟਮਾਰ ਕੁੜੀ ਨੂੰ ਵੀ, ਉਹਨੇ ਵੀ ਕੰਪਲੇਂਟ ਲਿਖਾਈ ਅੱਜ ਕੁੜੀ ਨੇ।
ਤੇ ਅਹ, ਕੁੜੀ ਦਾ ਤੁਹਾਡੇ ਨਾਲ ਰਿਲੇਸ਼ਨ ਹੈ ਜਾਂ ਕਿਹਦੇ ਨਾਲ ਹੈ?
ਆ ਮੇਰੇ ਨਾਲ ਹੈ ਜੀ।
ਠੀਕ ਹੈ, ਤੇ ਅਹ, ਹੁਣ ਅੱਜ ਕੁੱਟਮਾਰ ਅਹ, ਕਿੰਨੇ ਜਣੇ ਤੁਹਾਡੇ ਇੰਜਰਡ ਹੋਏ ਨੇ, ਕਿੰਨੇ ਜਣੇ ਸੱਟਾਂ ਲੱਗੀਆਂ?
ਲੇਕਿਨ ਮੇਰਾ ਫਰੈਂਡ ਸੀਗਾ ਨਾਲ, ਅਹ ਜਦੋਂ ਉਹਨਾਂ ਨੇ ਮੈਨੂੰ ਕੁੱਟਿਆ ਫਿਰ ਮਾਰਕੀਟ ਦੇ ਬੰਦਿਆਂ ਨੇ ਛੁਡਾਇਆ। ਮੈਂ ਜਦੋਂ ਸਾਈਡ ਤੇ ਹੋਇਆ ਤਾਂ ਮੈਂ ਫੋਨ ਕੀਤੇ, ਕੁਝ ਦੋਸਤ ਮੇਰੇ ਆਏ, ਔਰ ਜਦੋਂ ਆਏ ਉਹਨਾਂ ਨੇ ਇੱਟਾਂ ਚਲਾਉਣੀਆਂ ਸ਼ੁਰੂ ਕਰਤੀਆਂ।
ਇਸ ਦੀ ਕੋਈ ਸੀਸੀਟੀਵੀ ਹੈਗੀ ਹੈ?
ਹਾਂਜੀ, ਹੋਏਗੀ ਜੀ, ਸੀਸੀਟੀਵੀ ਆਪਾਂ ਲੈ ਲਾਂਗੇ, ਮਾਰਨਿੰਗ ਦਾ ਟਾਈਮ ਹੋਏਗਾ।
ਹੈਗੀ ਹੈ ਸੀਸੀਟੀਵੀ?
ਹਾਂਜੀ ਹਾਂਜੀ ਹੋਏਗੀ।
ਪੁਲਿਸ ਨੂੰ ਇਤਲਾਹ ਦੇ।
ਆ ਪੁਲਿਸ ਨੂੰ ਆਪਾਂ ਕੰਪਲੇਂਟ ਲਿਖਾਤੀ ਸਾਰੀ।
ਪੁਲਿਸ ਮੌਕੇ ਤੇ ਆਈ ਸੀ?
ਨਹੀਂ, ਪੁਲਿਸ ਮੌਕੇ ਤੇ ਨਹੀਂ ਆਈ।
ਨਹੀਂ, ਪੁਲਿਸ ਨੂੰ ਦਿੱਕਤ ਨਹੀਂ, ਆਪਾਂ ਉਹਨੂੰ ਨਾਲ ਹੀ ਕੰਪਲੇਂਟ ਲਿਖਾਤੀ ਸੀ, ਉਹਨੂੰ ਸਿਵਲ ਲੈ ਕੇ ਜੀ। ਉਹ ਮੁੰਡਾ ਡੀਐਮਸੀ ਐਡਮਿਟ ਆ ਜੀ, ਬਹੁਤ ਕ੍ਰਿਟੀਕਲ ਹੈ ਜੀ। ਇੱਟਾਂ ਚਲਾਉਣੀਆਂ ਉਹਨੇ ਸ਼ੁਰੂ ਕਰਤੀਆਂ ਜੀ, ਹਥਿਆਰ ਉਹਨਾਂ ਦੇ ਕੋਲ ਸੀਗੇ,
ਉਹਦਾ ਪੂਰਾ ਸਿਰ ਫਾੜ ਦਿੱਤਾ ਜੀ, ਪੂਰਾ ਖੁੱਲ ਗਿਆ ਸਿਰ।
ਪੂਰਾ ਸਿਰ ਫਾੜਦਾ ਜੀ।
ਆਹ ਮੁੰਡਾ ਇਸ ਟਾਈਮ ਵੀਡੀਓ ਪਈ ਉਹਦੀ, ਆਹ ਆਹ ਸ਼ਕਲ ਆ ਮੁੰਡੇ ਦੀ।
ਇੱਕ ਮਿੰਟ, ਇੱਕ ਮਿੰਟ, ਕੀ ਨਾਮ ਹੈ ਤੁਹਾਡਾ?
ਆਸ਼ੀਸ਼ ਰਾਜਪਾਲ, ਮੈਂ ਸਿਵਲ ਸਿਟੀ ਚੰਦਰ ਨਗਰ।
ਕਿੱਥੇ ਰਹਿੰਦੇ ਹੋ? ਠੀਕ ਹੈ, ਇੱਥੇ।